ਆਪਣੇ ਕੋਲ ਬਹੁਤ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਹਾਂ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਇੱਟਾਂ ਵਾਲੀ ਦੇ ਵਿੱਚ। ਇੱਟਾਂ ਵਾਲੀ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ ਮਿੱਤਰੋ, ਘਰੇਲੂ ਪਰਿਵਾਰ ਆ ਤੇ ਪਸ਼ੂ ਘਰੇ ਦੁੱਧ ਪੀਣ ਨੂੰ ਰੱਖੇ ਹੋਏ ਆ ਬਾਈ ਹੁਣਿਆਂ ਦੇ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਮੈਂਹ ਬਾਈ ਹੁਣਿਆਂ ਦੀ ਤਿਆਰ ਹੋਈ ਮਿੱਤਰੋ, ਬਹੁਤ ਚੰਗੇ ਦੁੱਧ ਦੀ ਮਾਲਕਣ, ਚੰਗੇ ਢਾਂਚੇ ਦੀ ਤੇ ਚੰਗੇ ਵਜੂਦ ਦੀ ਮੈਂਹ ਆ ਮਿੱਤਰੋ। ਕੀ ਡਿਟੇਲ ਆ, ਕਿੰਨਾ ਰੇਟ ਆ, ਸਾਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ। ਆਓ ਮਿਲਦੇ ਆ ਆਪਾਂ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਬਾਈ ਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਬਹੁਤ ਵਧੀਆ ਵੀਰੇ।
ਅੱਛਾ, ਇੱਕ ਵਾਰੀ ਨਾਮ ਦੱਸੀਏ ਵੀਰੇ ਆਪਣਾ।
ਬੇਅੰਤ ਆ ਮੇਰਾ ਨਾਂ ਜੀ।
ਠੀਕ ਆ, ਬੇਅੰਤ। ਸਨ ਆਫ ਵੀਰੇ?
ਹਾਂਜੀ ਹਾਂ, ਤੇਜਾ ਸਿੰਘ ਜੀ।
ਤੇਜਾ ਸਿੰਘ। ਅੱਛਾ ਬੇਅੰਤ ਬਾਈ, ਜਿਹੜੀ ਆਪਾਂ ਮੈਂਹ ਵੇਚਣੀ ਆ, ਇਹ ਕਿਹੜੇ ਸੀਮਨ ਦੀ ਆ ਗਈ ਵੀਰੇ?
ਵੀਰੇ ਆਪਾਂ ਗੱਭਣ ਤੋਕੜੀ ਲਿਆਂਦੀ ਸੀ।
ਅੱਛਾ, ਗੱਭਣ ਤੋਕੜੀ ਲਿਆਂਦੀ ਸੀ, ਅੱਗੇ ਲੱਗੇ ਦਾ ਵੀ ਨਹੀਂ ਪਤਾ ਹੋਣਾ ਹਨਾ ਵੀਰੇ?
ਹਾਂ ਸੀਮਨ, ਹਾਂਜੀ ਲੱਗੇ ਦਾ ਵੀ ਨਹੀਂ ਪਤਾ ਵੀਰੇ, ਤੀਜਾ ਸੂਆ।
ਠੀਕ ਆ, ਸੂਆ ਕਿੰਨਵਾਂ ਸੂੰਦੀ ਆ ਵੀਰੇ ਇਹ? ਤੀਜਾ ਸੂਆ।
ਹਾਂਜੀ ਹਾਂ
ਅੱਛਾ, ਦੁੱਧ ਕਿੰਨਾ ਚੋਂਦਾ ਰਿਹਾ ਵੀਰਾ ਇਹਦੇ ਥੱਲੋਂ?
ਵੀਰੇ, ਮੈਂ ਇਹਦੇ ਕੋਲ ਗੱਭਣ ਤੋਕੜ ਥੱਲੋਂ ਆਪਾਂ ਚੋਂਦੇ ਰਹੇ 12 ਕੁ ਕਿਲੋ ਦੀ ਸੀਗਾ ਤੇ ਉਦੋਂ 2.5 ਮਹੀਨੇ ਦੀ ਸੀ ਵੀਰੇ।
ਠੀਕ ਹੈ, ਕਿੰਨੇ ਚਿਰ ਦੀ ਗੱਭਣ ਸੀ ਉਦੋਂ ਵੀਰੇ? 2.5 ਮਹੀਨਿਆਂ ਦੀ ਗੱਭਣ ਥੱਲੋਂ 12 ਕਿਲੋ ਦੁੱਧ ਚੋਂਦਾ ਰਿਹਾ।
ਹਾਂ
ਠੀਕ ਆ ਬਾਈ। ਅੱਛਾ, ਬੱਚਾ ਇਹਦਾ ਵੀਰੇ?
ਮਗਰ ਕੱਟੀ ਆ ਬਈ ਉਹ।
ਅੱਛਾ, ਬੱਚਾ ਉਦੋਂ ਕੱਟੀ ਆਈ ਸੀ ਮਗਰ। ਠੀਕ, ਉਹ ਤਾਂ ਰੱਖਣੀ ਆ, ਉਹ ਤਾਂ ਤੂੰ ਦੇਣੀ ਆ।
ਹਾਂ ਕੱਟੀ ਆਈ ਸੀ। ਹਾਂਜੀ ਹਾਂਜੀ ਹਾਂ।
ਹਾਂ ਠੀਕ ਆ। ਅੱਛਾ ਵੀਰੇ, ਰੇਟ ਇਹਦਾ ਕੀ ਰੱਖੇਗਾ ਬਾਈ?
ਰੇਟ ਬਾਈ ਇਹਦਾ ਆਪਾਂ 1.55 ਦੀ ਦੇ ਦਾਂਗੇ,
1.55 ਦੀ ਲਾਡ ਪਿਆਰ ਇਹਦੇ ਵਿੱਚੋਂ।
ਕਰ ਦਾਂਗੇ ਮਾਨਤਾ।
ਠੀਕ ਆ ਵੀਰੇ, ਤੋਰੀ ਮਾੜੀ ਖੋਲੀ ਭਰਾ। ਲੈ ਵੀ ਮਿੱਤਰੋ, 1,55,000 ਰੁਪਈਆ ਡਿਮਾਂਡ ਆ। 12 ਕਿਲੋ ਦੁੱਧ 2.5 ਮਹੀਨਿਆਂ ਦੀ ਗੱਭਣ ਮੈਂਹ ਨੇ ਦਿੱਤਾ ਹੋਇਆ, ਉਦੋਂ ਚੈੱਕ ਪਾਸ ਸੀਗੀ। ਐਤਕੀ ਬਾਹਲਾ ਨਹੀਂ ਤਾਂ 15-16 ਕਿਲੋ ਦੁੱਧ ਦੇਣਾ ਬਣਦਾ। ਜੇ ਇਹਨੇ 12 ਕਿਲੋ ਦੁੱਧ ਤੋਕੜ ਨੇ ਦਿੱਤਾ ਹੋਇਆ ਤਾਂ ਫਿਰ ਇਹਦੀ ਕਪੈਸਿਟੀ ਆ ਜਿਹੜੀ ਉਹ 15-16 ਦੀ ਟੌਰਾ ਨਾਲ ਰਹਿਣ ਵਾਲੀ ਆ। ਦੇਖ ਸਕਦੇ ਹੋ ਤੂੰ ਬਾਡੀ ਬਣਤਰ ਵੱਲੋਂ ਮੈਂਹ ਖੁੱਲੀ ਡੁੱਲੀ ਜਾਵਾਂ, ਵੇਖ ਲਓ ਮਿੱਤਰੋ। ਲੈ ਵੀ ਮਿੱਤਰੋ, ਦੇਖ ਸਕਦੇ ਲੇਵਾ ਲੂਵਾ ਕਰਮਾਂ ਵਾਲੀ ਦਾ ਇੱਕ ਵਾਰੀ ਫਿਰ ਤੋਂ ਤੁਸੀਂ ਬਰੀਕੀ ਬਰੂਕੀ ਲਿਆ ਵੀਰੇ ਇੱਕ ਵਾਰੀ ਹੋਰ।
ਇੱਕ ਵਾਰੀ ਹੋਰ ਬਾਈ
ਹਾਂ, ਇੱਥੇ ਹੀ ਬਣਦੇ ਮਾੜਾ ਜੀ। ਲੈ ਮਿੱਤਰੋ, ਲੇਵਾ ਲੂਵਾ ਚ ਕਰਮਾਂ ਵਾਲੀ ਦਾ ਪੂਰਾ ਟਿਕਾਣੇ ਦਾ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਕੱਦ ਬਹੁਤ ਆ ਮੈਂਹ ਦਾ, ਪੱਧਰੀ ਬਹੁਤ ਆ। ਹਜੇ 5-7 ਦਿਨ ਮੈਂਹ ਨੇ ਕੱਢਣੇ ਵੀ ਆ ਤੇ ਕੁਛ ਦੀ ਕੁਝ ਇਹਨੇ ਥੱਲੋਂ ਜਿਹੜੀ ਨਿਖਰ ਕੇ ਬਣ ਜਾਣਾ ਤਿਆਰੀ ਕਰਕੇ ਮਿੱਤਰੋ। ਸੋਹਣਾ ਲੇਵਾ ਜਿਹੜਾ ਤਿਆਰ ਕਰਦੀ ਆਉਂਦੀ ਆ। ਬੰਨਦੇ ਬਈ, ਬੰਨਦੇ ਬਸ। ਮੂੰਹ ਮੱਥਾ ਬਹੁਤ ਸੋਹਣਾ ਮੈਂਹ ਦਾ, ਢਾਂਚਾ ਚੰਗਾ। ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀ ਨਾਰਮਲ ਦੁੱਧ ਮੈਂਹ ਨੇ 15-16 ਕਿਲੋ ਦੇ ਦੇਣਾ, ਕਿਉਂਕਿ ਲੇਵੇ ਭਾਂਡੇ ਵਾਲੀ ਵੱਡੀਆਂ ਮਈਆਂ ਨੂੰ ਗੈਪ ਵੇਖੋ ਵੀਰੇ। ਐਨੂੰ ਕਰੀ ਪਿੱਛੋਂ ਬਾਈ,
ਕਰ। ਹਟ।
ਕਰਦੇ ਕਰਦੇ। ਹਾਂ, ਦੇਖ ਸਕਦੇ ਹੋ ਮਿੱਤਰੋ ਤੁਸੀਂ। ਆ ਵੀ ਠੀਕ ਆ, ਬਾਈ ਨੇ ਗੇਟ ਲਾਇਆ ਹੋਇਆ ਹਨਾ, ਸਿਆਲ ਦੇ ਵਿੱਚ ਪੱਲੀ ਪੁੱਲੀ ਪਾਉਣ ਦੀ ਲੋੜ ਨਹੀਂ ਹਨਾ ਬਾਈ।
ਹਾਂਜੀ ਹਾਂਜੀ
ਹਾਂ ਵੀ ਮਿੱਤਰੋ, ਬਸ ਓਕੇ ਵੀਰੇ। ਅੱਛਾ ਵੀਰੇ, ਨੰਬਰ ਸਾਂਝਾ ਕਰੀਏ ਇੱਕ ਵਾਰੀ ਭਰਾ,
ਹਾਂਜੀ, ਨੰਬਰ ਕਰ ਦਿੰਦੇ ਸਾਂਝਾ।
ਦੱਸਿਓ ਵੀਰੇ ਜੀ।
62391 ਵੀਰੇ 55915, 62391 55915।
ਇੱਕ ਵਾਰੀ ਹੋਰ ਬੋਲ ਦਿਓ ਵੀਰੇ ਜੀ। ਠੀਕ ਆ ਬਈ, ਇਸ ਨੰਬਰ ਤੇ ਬਾਈ ਨਾਲ ਕਰਨਾ ਤੁਸੀਂ ਰਾਬਤਾ ਕਾਇਮ। ਇੱਟਾਂ ਵਾਲੀ ਪਿੰਡ ਤੋਂ ਜਿਹੜੀ ਸੋਢੀ ਵਾਲੇ ਪਾਸੇ ਨੂੰ ਸੜਕ ਜਾਂਦੀ ਆ, ਉਸ ਮੋੜ ਦੇ ਉੱਤੇ ਬਿਲਕੁਲ ਬਾਈ ਦਾ ਘਰ ਆ। ਬਾਕੀ ਕਾਰਵਾਈ ਤੁਹਾਡੇ ਹੱਥ ਆ, ਨੰਬਰ ਸਕਰੀਨ ਦੇ ਉੱਤੇ ਆ। ਮੱਝ ਦਿਖਾ ਦਿੱਤੀ ਆ, ਡਿਟੇਲ ਲੈ ਦਿੱਤੀ ਆ।